ਡੇਰਾ ਬਾਬਾ ਗੋਸਾਈਆਣਾ ਦੇ ਬਾਹਰ ਖੁੱਲਿਆ ਸ਼ਰਾਬ ਦਾ ਠੇਕਾ ਹੋਵੇਗਾ ਬੰਦ। ਸ਼ਿਕਾਇਤ ਉਪਰੰਤ ਡੇਰਾ ਬਾਬਾ ਗੋਸਾਈਆਣਾ ਪੁੱਜੀ ਐਕਸਾਈਜ਼ ਵਿਭਾਗ ਦੀ ਟੀਮ। ਅਧਿਕਾਰੀਆਂ ਨੇ ਬਾਬਾ ਧਨਰਾਜਗੀਰ ਜੀ ਦਾ ਆਸ਼ੀਰਵਾਦ ਲੈ ਕਿਹਾ, ਇੱਕ ਹਫ਼ਤੇ ਵਿੱਚ ਕਰਾਂਗੇ ਕਾਰਵਾਈ।
ਵੀਰ ਜੀ, ਅੱਜ ਐਕਸਾਈਜ਼ ਵਿਭਾਗ ਦੀ ਟੀਮ ਆਈ ਸੀਗੀ ਡੇਰੇ ਦੇ ਵਿੱਚ ਤੇ ਬਾਹਰ ਸ਼ਰਾਬ ਦੇ ਠੇਕੇ ਦਾ ਵੀ ਨਿਰੀਖਣ ਕਰਿਆ ਗਿਆ। ਕੀ ਮੁੱਦਾ ਕੀ ਹੈ?
ਅ, ਅਰੁਣ ਵੀਰ ਜੀ, ਅਸਲ ਦੇ ਵਿੱਚ ਨਾ ਜਿਹੜਾ ਇਹ ਡੇਰਾ ਏ, ਇਹ ਅਸਥਾਨ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਸਾਡੇ ਇਲਾਕੇ ਲਈ ਨਹੀਂ, ਪੂਰੇ ਦੇਸ਼ ਵਾਸਤੇ ਇਹ ਬਹੁਤ ਵੱਡਾ ਤੀਰਥ ਅਸਥਾਨ ਹੈ, ਜਿਹੜਾ ਕਿ ਤਪ ਸਥਾਨ ਵੀ ਹੈ। ਆਪਾਂ ਨੂੰ ਪਤਾ ਵੀ ਜਿੱਥੇ ਕੋਈ ਧਾਰਮਿਕ ਕੋਈ ਅਦਾਰਾ ਹੋਵੇ, ਉਹਦੇ ਆਲੇ ਦੁਆਲੇ ਕਿਤੇ ਵੀ ਆਪਾਂ ਸ਼ਰਾਬ ਦਾ ਠੇਕਾ ਸੰਗਤ ਹੈ ਜਿਹੜੀ ਉਹ ਬਰਦਾਸ਼ਤ ਨਹੀਂ ਕਰਦੀ। ਇਸ ਦੇ ਬਿਲਕੁਲ ਹੀ ਨਜ਼ਦੀਕ ਗੇਟ ਦੇ ਨਾਲੇ ਇੱਥੇ ਸ਼ਰਾਬ ਦਾ ਠੇਕਾ ਬਹੁਤ ਚਿਰਾਂ ਤੋਂ ਖੁੱਲ੍ਹਿਆ ਹੋਇਆ ਜੀ। ਸਾਡੇ ਸ਼ਹਿਰ ਵਾਸੀ ਜਿਹੜੇ ਧਾਰਮਿਕ ਆਸਥਾ ਰੱਖਦੇ ਆ, ਉਹਨਾਂ ਨੂੰ ਇਸ ਗੱਲ ਦਾ ਬੜਾ ਖੇਦ ਹੈ ਕਿ ਇਹ ਇੱਥੇ ਠੇਕਾ ਨਹੀਂ ਚਾਹੀਦਾ। ਔਰ ਗੁਰੂ ਜੀ ਸਾਨੂੰ, ਮਹੰਤ ਸ਼੍ਰੀ ਧਨਾਗ ਜੀ ਮਹਾਰਾਜ ਸਾਨੂੰ ਵਾਰ-ਵਾਰ ਇਹ ਕਹਿੰਦੇ ਰਹਿੰਦੇ ਆ, ਜਿਹੜੇ ਸਾਡੇ ਸ਼ਹਿਰ ਦੇ ਸਮਾਜ ਸੇਵੀ ਹੈ, ਸਾਨੂੰ ਸਾਰਿਆਂ ਨੂੰ ਕਿ ਬਾਈ ਇਸ ਕਾ ਹੱਲ ਕਰੋ। ਔਰ ਇਸ ਦੇ ਸਬੰਧ ਦੇ ਵਿੱਚ ਅਸੀਂ ਸਾਰੀ ਟੀਮ, ਸਾਡੇ ਚੇਅਰਮੈਨ ਹੈ ਰਾਣਾ ਹਰੀਸ਼ ਕੁਮਾਰ ਜੀ ਮਾਰਕੀਟ ਕਮੇਟੀ, ਇਹਨਾਂ ਦੀ ਅਗਵਾਈ 'ਚ ਅਸੀਂ ਮੈਡਮ ਅਨਮੋਲ ਗਗਨ ਮਾਨ ਜੀ ਨੂੰ ਮਿਲੇ। ਉਹਨਾਂ ਨੂੰ ਅਸੀਂ ਆਪਣਾ ਇਹ ਦੁੱਖ ਦੱਸਿਆ ਕਿ ਗੁਰੂ ਜੀ ਦਾ ਇਹ ਬਹੁਤ ਵੱਡਾ ਜਿਹੜਾ ਇਹ ਸਮੱਸਿਆ ਹੈ ਡੇਰੇ ਦੀ, ਇਹਨੂੰ ਹੱਲ ਕਰੋ ਜੀ। ਉਹਨਾਂ ਨੇ ਮੌਕੇ 'ਤੇ ਹੀ ਏ ਡੀ ਸੀ ਸਾਹਿਬ ਨੂੰ ਆਪਣੇ ਹਦਾਇਤਾਂ ਕੀਤੀਆਂ ਕਿ ਇਸ ਦਾ ਫੌਰੀ ਤੌਰ 'ਤੇ ਹੱਲ ਕੀਤਾ ਜਾਵੇ। ਉਸ ਦੇ ਸਬੰਧ ਦੇ ਵਿੱਚ ਹੁਣ ਤੁਹਾਡੇ ਸਾਹਮਣੇ ਐਕਸਾਈਜ਼ ਡਿਪਾਰਟਮੈਂਟ ਦੀ ਟੀਮ ਇੱਥੇ ਮੌਕਾ ਦੇਖਣ ਆਈ ਹੈ ਔਰ ਉਹਨਾਂ ਨੇ ਸਾਨੂੰ ਅਸ਼ੋਰ ਕਰਿਆ ਕਿ ਅਸੀਂ ਹਫਤਾ, ਇੱਕ ਹਫਤਾ ਸਾਨੂੰ ਦਿਓ, ਅਸੀਂ ਇਹਨੂੰ ਇੱਥੋਂ ਟਰਾਂਸਫਰ ਕਰਕੇ ਕਿਸੇ ਹੋਰ ਜਗ੍ਹਾ 'ਤੇ ਲੈ ਜਾਂਦੇ ਹਾਂ, ਵੀ ਸਾਨੂੰ ਹਫਤੇ ਦਾ ਸਮਾਂ ਦਿੱਤਾ ਜਾਵੇ। ਇਹਦੇ ਬਾਰੇ ਹੁਣ ਸਾਡੀ ਸੰਗਤ ਵਿਚਾਰ ਕਰ ਰਹੀ ਹੈ ਕਿ ਇਹਨਾਂ ਨੂੰ ਹਫਤੇ ਦਾ ਟਾਈਮ ਦੇਣਾ ਜਾਂ ਨਹੀਂ ਦੇਣਾ। ਔਰ ਸਾਨੂੰ ਉਮੀਦ ਹੈ ਕਿ ਸਾਡੀ ਜਿਹੜੀ ਅਸੀਂ ਬੇਨਤੀ ਕੀਤੀ ਹੈ ਸਰਕਾਰੀ ਦਰਬਾਰੇ, ਉਹ ਸਾਡੀ ਪੂਰੀ ਹੋਊਗੀ।
ਤੁਸੀਂ ਡੇਰੇ 'ਚ ਸ਼ਰਧਾਲੂ ਹੋ ਤੇ ਕਿੰਨੀ ਕੁ ਔਕੜ ਆਉਂਦੀ ਸੀਗੀ ਠੇਕੇ ਕਰਕੇ?
ਔਕੜ ਤਾਂ ਇਸ ਤਰ੍ਹਾਂ ਹੈ ਭਾਈ, ਜਦ ਅਸੀਂ ਲੰਘਦੇ ਹਾਂ ਨਾ ਇੱਥੇ, ਹਰੇਕ ਹੀ ਆ ਕੇ ਕਹਿੰਦਾ ਦਸ ਰੁਪਏ ਘੱਟ ਗਏ ਸਾਡੇ ਪਾਸ, ਦਸ ਰੁਪਏ ਦਿਓ ਪਹਿਲਾਂ ਤਾਂ ਮੱਥਾ ਟੇਕਣੇ ਤੇ ਸਾਨੂੰ। ਇਹ ਵੀ ਔਕੜ ਆ। ਇੱਕ ਦਾਰੂ ਵਾਲੇ ਸਾਡੇ ਕੱਪੜਿਆਂ ਨੂੰ ਹੱਥ ਲਾਈ ਜਾਂਦੇ ਆ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਉਹਦੇ ਵੀ ਅਸੀਂ ਬਹੁਤ ਤੰਗ ਆ, ਜੱਫੀਆਂ ਪਾਈ ਜਾਂਦੇ ਆਉਂਦੇ ਜਾਂਦਿਆਂ ਨੂੰ। ਇਸ ਕਰਕੇ ਸਾਨੂੰ ਮੱਥਾ ਟੇਕਣਾ ਵੀ ਬਹੁਤ ਔਖਾ ਹੋਇਆ ਵਾ। ਇਸ ਕਰਕੇ ਇਹ ਠੇਕਾ ਜਲਦੀ ਤੋਂ ਜਲਦੀ ਚੁਕਾਇਆ ਜਾਵੇ। ਅਸੀਂ ਸਰਕਾਰ ਦੇ ਧੰਨਵਾਦੀ ਹਾਂ।
ਜੇਕਰ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦੇ ਹੁਕਮਾਂ ਤੇ ਠੇਕਾ ਚੱਕ ਹੁੰਦਾ ਹੈ ਤਾਂ ਕਿਆ ਚੰਗੀ ਗੱਲ ਹੈ?
ਇਹ ਤਾਂ ਵਧੀਆ ਗੱਲ ਹੈ ਜੀ, ਹਾਂਜੀ।
ਸਾਹਿਬ, ਐਕਸਾਈਜ਼ ਟੀਮ ਆਈ ਸੀਗੀ ਅੱਜ ਤੇ ਠੇਕੇ ਨੂੰ ਚੱਕਣ ਦੀ ਗੱਲ ਕੀਤੀ ਜਾ ਰਹੀ ਹੈ, ਔਕੜ ਕੀ ਹੈ?
ਸਰ, ਠੇਕੇ ਤੋਂ ਨਾ ਮਤਲਬ ਕਿ ਜਿੰਨੇ ਵੀ ਆਪਣੇ ਵਸਿੰਦੇ ਸੀ ਅਨਾਜ ਮੰਡੀ ਦੇ ਅਤੇ ਸ਼ਹਿਰ ਦੀ ਸਾਰੀ ਕਰੀਮ ਜਿਹੜੀ ਹੈ, ਤੁਹਾਨੂੰ ਪਤਾ ਹੀ ਕਿ ਅਨਾਜ ਮੰਡੀ 'ਚ ਰਹਿੰਦੀ ਹੈ, ਅਤੇ ਉਹਨਾਂ ਨੂੰ ਬੜੀ ਦਿੱਕਤ ਸੀ। ਉਹਨਾਂ ਨੂੰ ਉਹ ਕਾਫੀ ਦੇਰ ਤੋਂ ਸ਼ਿਕਾਇਤ ਕਰ ਰਹੇ ਸੀ ਅਤੇ ਲੇਡੀਜ਼ ਨੂੰ ਵੀ ਮਤਲਬ ਕਿ ਸ਼ਾਮੀ ਛੇ ਵਜੇ ਤੋਂ ਬਾਅਦ ਬਾਹਰ ਨਿਕਲਣ ਲਈ ਬੜੀ ਔਕੜ ਆਉਂਦੀ ਸੀ ਅਤੇ ਉਰੇ ਗੁਸਾਈਆਂ ਵਾਲਾ ਡੇਰਾ ਹੋਣ ਕਰ ਕਾਰਨ ਵੀ ਤੁਹਾਨੂੰ ਪਤਾ ਸਾਰੇ ਸ਼ਹਿਰ ਦੀ, ਪੂਰੇ ਇਲਾਕੇ ਦੀ ਆਪਣੇ ਡੇਰੇ 'ਤੇ ਬੜੀ ਆਸਥਾ ਹੈ ਅਤੇ ਜਦੋਂ ਵੀ ਉਰੇ ਸ਼ਰਧਾਲੂ ਨੇ ਇੱਥੇ ਆਉਣਾ, ਉਹਨਾਂ ਨੂੰ ਬੜੀ ਔਕੜ ਆਉਂਦੀ ਸੀ ਉਹਨਾਂ ਨੂੰ ਅਤੇ ਉਹਦੇ ਕਰਕੇ ਬਹੁਤ ਮੁਸ਼ਕਿਲ ਆਉਂਦੀ ਸੀ। ਕਾਫੀ ਲੰਬੇ ਟਮੇ ਸਮੇਂ ਤੋਂ ਇਹਦੀ ਡਿਮਾਂਡ ਸੀ ਇਹਦੀ ਵੀ ਠੇਕੇ ਨੂੰ ਜਲਦੀ ਜਲਦੀ ਚੱਕਿਆ ਜਾਵੇ। ਸੋ ਇਹਦੇ ਲਈ ਅੱਜ ਇਹਨਾਂ ਦਾ ਸਾਰੀ ਡਿਪਾਰਟਮੈਂਟ ਨਾਲ ਗੱਲਬਾਤ ਹੋਈ ਹੈ ਅਤੇ ਇਹਨਾਂ ਨੇ ਹੁਣ ਬਾਬਾ ਜੀ ਦੇ ਕੋਲ ਬੈਠ ਕੇ ਇੱਕ ਹਫ਼ਤੇ ਦਾ ਟਾਈਮ ਮੰਗਿਆ ਹੈ ਅਤੇ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਠੇਕਾ ਇੱਥੋਂ ਕਿਤੇ ਹੋਰ ਸ਼ਿਫਟ ਕਰ ਦਾਂਗੇ।
ਕੀ ਕਹਿਣਾ ਚਾਹੁੰਦੇ ਹੋ? ਠੇਕੇ ਦਾ ਮੁੱਦਾ ਕਾਫੀ ਗਰਮਾਇਆ ਹੋਇਆ ਤੇ ਤੁਸੀਂ ਵੀ ਕਾਫੀ ਬੇੜਾ ਚੱਕਿਆ ਇਸ ਠੇਕੇ ਨੂੰ ਚੁਕਾਉਣ ਦੇ ਲਈ।
ਇਹ ਜੋ ਕਿ ਸਾਡੇ ਅਨਾਜ ਮੰਡੀ 'ਚ ਮੈਡਮ ਆਏ ਸੀਗੇ ਅਨਮੋਲ ਗਗਨਮਾਨ, ਉੱਥੇ ਇਹਨਾਂ ਨੇ ਲੇਡੀਜ਼ ਨੇ ਸਾਰਿਆਂ ਨੇ ਬੇਨਤੀ ਕੀਤੀ ਸੀ ਮੈਡਮ ਨੂੰ ਵੀ ਇੱਥੇ ਗੁਸਾਈਆਂ ਵਾਲੇ ਡੇਰੇ ਦੇ ਅੱਗੇ ਠੇਕਾ ਹੈ, ਉੱਥੇ ਰਾਤ ਨੂੰ ਦਾਰੂ ਪੀ ਕੇ ਲੋਕ ਸੜਕ 'ਤੇ ਬੈਠੇ ਰਹਿੰਦੇ ਆ। ਅਤੇ ਉਹ ਮੈਡਮ ਨੇ ਸਾਨੂੰ ਕਿਹਾ ਸੀਗਾ ਵੀ ਇਹ ਇੱਕ ਹਫ਼ਤੇ ਦੇ ਵਿੱਚ ਇਹ ਚੱਕ ਹੋ ਜਾਏਗਾ ਠੇਕਾ। ਅਤੇ ਉਸ ਕਰਕੇ ਡਿਪਾਰਟਮੈਂਟ ਦੀ ਟੀਮ ਆਈ ਸੀਗੀ ਅਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਇੱਕ ਹਫ਼ਤੇ ਦੇ ਵਿੱਚ ਇਹ ਠੇਕਾ ਸ਼ਿਫਟ ਕਰ ਦਾਂਗੇ। ਜੇ ਇੱਕ ਹਫ਼ਤੇ 'ਚ ਨਹੀਂ ਸ਼ਿਫਟ ਕਰਦੇ ਤਾਂ ਅਗਲੀ ਕਾਰਵਾਈ ਅਸੀਂ ਫਿਰ ਆਪਣੇ ਹਿਸਾਬ ਨਾਲ ਕਰਾਂਗੇ।